ਜਿਮਨੀ ਚੋਣਾਂ ਦੀ ਜੰਗ ਜਾਰੀ ਹੈ ਤੇ ਉੱਥੇ ਹੀ ਬਰਨਾਲੇ ਦੇ ਵਿੱਚ ਸਾਰੀ ਸਿਆਸੀ ਪਾਰਟੀਆਂ ਦੇ ਉਮੀਦਵਾਰ ਇੱਕ ਦੂਜੇ ਨੂੰ ਟੱਕਰ ਦੇ ਰਹੇ ਨੇ ਤੇ ਦੇਖਣਯੋਗ ਇਹ ਹੋਵੇਗਾ ਕਿ ਕੌਣ ਕਿਸ ਦੀ ਅੜੀ ਪਾਉਂਦਾ ਹੈ ਤੇ ਕੌਣ ਹੁਣ ਬਰਨਾਲੇ ਦੇ ਵਿੱਚ ਬਾਜੀ ਮਾਰ ਕੇ ਜਾਂਦਾ ਹੈ। ਪਰੰਤੂ ਉੱਥੇ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਇੱਕ ਵੱਡੀ ਕਾਨਫਰੰਸ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਗੋਬਿੰਦ ਸਿੰਘ ਸਿੱਧੂ ਦੇ ਵੱਲੋਂ ਜਿਹੜਾ ਕਿ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਵੋਟਾਂ ਪਾਉਣ ਦੀ ਅਪੀਲ ਕੀਤੀ ਹੈ ਤੇ ਜਿਸ ਦੇ ਵਿੱਚ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਬਾਕੀ ਪਾਰਟੀਆਂ ਨੂੰ ਬਹੁਤ ਸਾਰੇ ਮੌਕੇ ਦਿੱਤੇ ਨੇ ਤੇ ਇੱਕ ਮੈਨੂੰ ਵੀ ਮੌਕਾ ਦਿੱਤਾ ਜਾਵੇ। ਤੇ ਜਿਸ ਦੇ ਦੌਰਾਨ ਬਰਨਾਲੇ ਦੇ ਵਿੱਚ ਹੁਣ ਪੂਰੀ ਜਿਹੜੀ ਕਿ ਇੱਕ ਦੂਜੇ ਨੂੰ ਟੱਕਰ ਦਿੱਤੀ ਜਾ ਰਹੀ ਹੈ ਤੇ ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਵੀ ਇਹ ਸਿਆਸੀ ਅਖਾੜਾ ਭਖਾਉਂਦੇ ਹੋਏ ਨਜ਼ਰ ਆ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਆ ਪਹਿਲਾਂ ਪੂਰੀ ਕਾਨਫਰੰਸ ਦੇ ਵਿੱਚ ਕੀ ਹੈ।
ਸਾਧ ਸੰਗਤ ਜੀ, ਜਿਵੇਂ ਮੈਂ ਤੁਹਾਨੂੰ ਅਪੀਲ ਕਰਦਾ ਹਾਂ, ਨੀਵੇਂ ਹੋ ਕੇ, ਸਿਰ ਝੁਕਾ ਕੇ, ਹੱਥ ਜੋੜ ਕੇ ਕਿ ਐਤਕੀ ਬਰਨਾਲੇ ਤੋਂ ਤੁਸੀਂ ਸਾਰੇ ਮੈਨੂੰ ਜ਼ਰੂਰ ਮੌਕਾ ਦੇਣ ਦੀ ਸੋਚਿਓ, ਕਿਉਂਕਿ ਮੇਰੇ ਮਨ 'ਚ ਤੇ ਹੋਰ ਸਾਰੀਆਂ ਪੰਥਕ ਜਥੇਬੰਦੀਆਂ ਦੇ ਮਨ 'ਚ ਕਈ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਚੀਜ਼ਾਂ ਅਸੀਂ ਪੰਜਾਬ ਲਈ, ਪੰਥ ਲਈ ਤੇ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਲਈ ਸਵਾਰਨਾ ਚਾਹੁੰਦੇ ਹਾਂ। ਹੁਣ ਇੱਥੇ ਰਹਿ ਕੇ ਮੈਂ ਇਹ ਤਾਂ ਨਹੀਂ ਗਿਣਾ ਸਕਦਾ ਕਿ ਅਸੀਂ ਕਿਹੜੇ-ਕਿਹੜੇ ਕੰਮ ਕੀਤੇ ਹੈਗੇ ਆ, ਇਹਦੇ ਬਾਰੇ ਤੁਸੀਂ ਸਾਰੇ ਜਾਣੂ ਹੈਗੇ ਹੋ, ਪਰ ਨੀਵੇਂ ਹੋ ਕੇ ਇਮਾਨਦਾਰੀ ਤੇ ਵਫਾਦਾਰੀ ਨਾਲ ਅਸੀਂ ਤੁਹਾਡੇ ਵਿੱਚ ਵਿਚਰਨਾ ਚਾਹੁੰਦੇ ਹਾਂ। ਵਿਚਰ ਕੇ ਤੁਹਾਡੇ ਤੋਂ ਸਿੱਖ ਕੇ, ਕਿਉਂਕਿ ਸਿੱਖ ਹੋਣ ਦਾ ਮਤਲਬ ਹੈਗਾ ਕਿ ਅਸੀਂ ਸਿੱਖੀਏ, ਅਸੀਂ ਸਿੱਖਣਾ ਹੈਗਾ, ਸਿੱਖ ਕੇ ਅਸੀਂ ਅੱਗੇ ਤੁਹਾਡੀ ਸੇਵਾ ਕਰਨਾ ਚਾਹੁੰਦੇ ਹਾਂ। ਜਿਹੜੇ ਵੀ ਤੁਹਾਡੇ ਆਪ ਦੇ ਨਿੱਜੀ ਕੰਮ ਹੈਗੇ ਆ ਥਾਣਿਆਂ 'ਚ, ਕਚਹਿਰੀਆਂ 'ਚ, ਉਹਨਾਂ 'ਚੋਂ ਕੋਈ ਕੰਮ ਤੋਂ ਅਸੀਂ ਪਿੱਛੇ ਨਹੀਂ ਹਟਦੇ। ਦਿਨ ਰਾਤ ਤੁਹਾਡੀ ਸੇਵਾ 'ਚ ਅਸੀਂ ਹਾਜ਼ਰ ਹੋਵਾਂਗੇ। ਜਦੋਂ ਵੀ ਕਿਤੋਂ ਬੁਲਾਵਾ ਆਊਗਾ, ਉੱਥੇ ਅਸੀਂ ਮੌਕੇ ਤੇ ਇੱਕਦਮ ਸਾਡੀ ਪਾਰਟੀ ਸਮੇਤ ਮੈਂ ਤੁਹਾਡਾ ਦਾਸ ਹਮੇਸ਼ਾ ਹਾਜ਼ਰ ਹੋਊਂਗਾ। ਇੱਕ ਜਿਹੜੀ ਲੁੱਟ ਖਸੁੱਟ ਦੀ, ਚੋਰੀਆਂ ਦੀ, ਫਿਰੌਤੀਆਂ ਦੀ ਤੇ ਜਿਹੜੇ ਵਪਾਰੀਆਂ ਨੂੰ ਡਰਾਉਣ ਦੀ ਅੱਜ ਕੱਲ੍ਹ ਇੱਥੇ ਮਾਹੌਲ ਬਣਿਆ ਹੋਇਆ ਸ਼ਹਿਰ 'ਚ, ਜਿੱਥੇ ਸਾਡਾ ਸ਼ਹਿਰ ਛੇ ਵਜੇ ਬੰਦ ਹੋ ਜਾਂਦਾ ਹੈ, ਸਾਰੀਆਂ ਦੁਕਾਨਾਂ ਬੰਦ ਹੋ ਜਾਂਦੀਆਂ। ਮੈਂ ਇੱਥੇ ਜਿੱਤ ਕੇ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਕਾਨੂੰਨ ਵਿਵਸਥਾ ਦੀ ਸਥਿਤੀ ਸੰਵਿਧਾਨਕ ਤਰੀਕੇ ਨਾਲ ਆਪ ਦੇ ਹੱਥ ਲੈ ਲੈਣੀ ਹੈ। ਇੱਥੇ ਕੋਈ ਡੀਐਸਪੀ, ਕੋਈ ਐਸਐਚਓ, ਕੋਈ ਥਾਣੇਦਾਰ ਦੀ ਜੁਰਤ ਨਹੀਂ ਪੈਣੀ ਕਿ ਉਹ ਕਿਸੇ ਚੋਰ ਤੋਂ ਰਿਸ਼ਵਤ ਲਵੇ, ਰਿਸ਼ਵਤ ਇਕੱਠੀ ਕਰਕੇ ਇੱਥੇ ਦੇ ਐਮਐਲਏ ਸਾਹਿਬਾਨਾਂ ਕੋਲੇ ਜਾ ਕੇ ਜਮ੍ਹਾਂ ਕਰੇ।
ਇਹਨਾਂ ਨੂੰ ਅਸੀਂ ਨੱਥ ਪਾਉਣੀ ਹੈ। ਇਹਨਾਂ ਨੇ ਚੋਰਾਂ ਨੂੰ, ਫਿਰੌਤੀ ਮੰਗਣ ਵਾਲਿਆਂ ਨੂੰ, ਡਕੈਤੀਆਂ ਨੂੰ, ਇਹਨਾਂ ਨੇ ਲੁੱਟ ਖਸੁੱਟ ਕਰਨ ਵਾਲਿਆਂ ਨੂੰ ਖੁੱਲ੍ਹੀ ਛੁੱਟ ਦਿੱਤੀ ਹੋਈ ਹੈ। ਜਦੋਂ ਸ਼ਿਕਾਇਤਕਰਤਾ ਥਾਣੇ 'ਚ ਜਾਂਦਾ, ਨਾਲ ਦੀ ਨਾਲ ਉਤੋਂ ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਜਿਹਦੇ ਖਿਲਾਫ ਸ਼ਿਕਾਇਤ ਹੁੰਦੀ ਹੈ, ਚੋਰ ਨੂੰ ਚੋਰ ਤੋਂ ਪੈਸੇ ਲੈ ਕੇ ਸ਼ਿਕਾਇਤਕਰਤੇ ਨਾਲ ਰਾਜੀਨਾਮੇ ਕੀਤੇ ਜਾਂਦੇ ਹੈ। ਆਹੀ ਪੈਸਾ ਮਹੀਨੇ ਬਾਏ ਮਹੀਨੇ ਇੱਥੇ ਚੁਣੇ ਹੋਏ ਨੁਮਾਇੰਦਿਆਂ ਨੂੰ ਜਮ੍ਹਾਂ ਕੀਤਾ ਜਾਂਦਾ ਹੈ। ਅਸੀਂ ਗੁਰੂ ਦੇ ਸਿੱਖ ਹੈ, ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ। ਅਸੀਂ ਕਦੀ ਗਲਤ ਕੰਮਾਂ 'ਚ ਹਿੱਸਾ ਨਹੀਂ ਲਿੱਤਾ, ਅਸੀਂ ਕਿਸੇ ਨੂੰ ਇਸ ਇਲਾਕੇ 'ਚ ਲੈਣ ਨਹੀਂ ਦੇਵਾਂਗੇ। ਅਸੀਂ ਇਹ ਸਾਰਾ ਸਿਸਟਮ ਨੂੰ ਨੱਥ ਪਾਵਾਂਗੇ। ਇੱਥੇ ਚੋਰਾਂ ਦੇ, ਡਕੈਤੀਆਂ ਦੇ ਦਿਮਾਗ 'ਚ ਡਰ ਭਰੂਗਾ, ਵਪਾਰੀਆਂ ਦੇ ਦਿਲ ਖੁੱਲਣਗੇ, ਰਾਤ ਦੇ ਅੱਠ ਦਸ ਵਜੇ ਤੱਕ ਇੱਥੇ ਵਪਾਰ ਚੱਲੂਗਾ। ਜਿੰਨੇ ਮੁੱਦੇ ਹੈਗੇ ਆ ਸ਼ਹਿਰ ਦੇ, ਉਹਦੀ ਸਾਨੂੰ ਸਾਰਿਆਂ ਨੂੰ ਵਾਕਫੀਅਤ ਹੈਗੀ ਹੈ। ਇੱਥੇ ਪਾਰਕਿੰਗ ਦੀ ਲੋੜ ਹੈ, ਉਹਦੀ ਅਸੀਂ ਪ੍ਰਪੋਜ਼ਲ ਤਿਆਰ ਕਰਕੇ ਗਵਰਨਮੈਂਟ ਆਫ ਇੰਡੀਆ ਤੋਂ ਉਹਦੀ ਅਪਰੂਵਲ, ਮਨਜ਼ੂਰੀ ਲੈਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਇੱਥੇ ਬਹੁਤ ਮੁੱਖ ਮੰਤਰੀ ਆਏ ਹੈ, ਬਹੁਤ ਪਾਰਟੀਆਂ ਨੇ ਇੱਥੇ ਰਾਜ ਕੀਤਾ ਹੈ। ਇਸ ਇਲਾਕੇ 'ਚ ਕੋਈ ਡਿਗਰੀ ਕਾਲਜ, ਕੋਈ ਯੂਨੀਵਰਸਿਟੀ ਹਾਇਰ ਐਜੂਕੇਸ਼ਨ ਦਾ ਨਹੀਂ ਲੈ ਕੇ ਆਏ। ਇੱਥੇ ਕੋਈ ਮਲਟੀ ਸਪੈਸ਼ਲਿਟੀ ਹਸਪੀਟਲ ਨਹੀਂ ਹੈਗਾ ਜਿੱਥੇ ਗਰੀਬ ਲੋਕਾਂ ਦਾ ਘੱਟ ਦਾਮ ਤੇ, ਸਬਸਿਡਾਈਜ਼ਡ ਰੇਟਸ ਤੇ ਇਲਾਜ ਹੋ ਸਕੇ। ਇਹਦੇ ਤੇ ਵੀ ਅਸੀਂ ਸਾਰੇ ਤੁਹਾਡੀ ਇਮਦਾਦ ਨਾਲ, ਤੁਹਾਨੂੰ ਵਿੱਚ ਲੈ ਕੇ ਅਸੀਂ ਪ੍ਰਪੋਜ਼ਲਸ ਤਿਆਰ ਕਰਕੇ, ਅਸੀਂ ਭਾਰਤ ਸਰਕਾਰ ਤੋਂ ਪੈਸਾ ਲੈ ਕੇ ਇੱਥੇ ਅਸੀਂ ਇਹਨਾਂ ਚੀਜ਼ਾਂ ਨੂੰ ਖੋਲ੍ਹਣ ਦੇ ਉਪਰਾਲੇ ਕਰਾਂਗੇ। ਸਾਧ ਸੰਗਤ ਜੀ, ਜਿਹੜੇ ਪੰਥ ਦੇ ਦਬੇ ਹੋਏ ਲੋਕਾਂ ਦੇ, ਘੱਟ ਗਿਣਤੀਆਂ ਦੇ ਮਸਲੇ ਹੈ, ਉਹਨਾਂ ਮਸਲਿਆਂ ਨੂੰ ਆਪਾਂ, ਜਿਵੇਂ ਬਠਿੰਡਾ ਸਾਹਿਬ ਨੇ ਬੰਦੀ ਸਿੱਖਾਂ ਦੀ ਗੱਲ ਕੀਤੀ ਹੈ, ਜਿਹੜੇ ਹਿਊਮੈਨਿਟੇਰੀਅਨ ਗਰਾਊਂਡਸ ਤੇ ਮਸਲੇ ਅੱਜ ਘੱਟ ਗਿਣਤੀਆਂ ਦੇ ਖਿਲਾਫ ਸਿਰਜੇ ਗਏ ਹੈ, ਉਹਨਾਂ ਮਸਲਿਆਂ ਨੂੰ ਆਪਾਂ ਪੂਰੀ ਜੁਰਤ ਨਾਲ ਅਸੀਂ ਅਸੈਂਬਲੀ 'ਚ ਚੁੱਕਾਂਗੇ। ਸੋ ਜਿਹੜੇ ਇਹ ਮੁੱਦੇ ਹੈਗੇ ਆ, ਇਹਨਾਂ ਮੁੱਦਿਆਂ ਤੇ ਇੱਕ ਐਮਐਲਏ ਜਾਂ ਇੱਕ ਐਮਐਲਏ ਦਾ ਕੈਂਡੀਡੇਟ ਤੁਹਾਡੇ ਤੇ ਕੋਈ ਅਹਿਸਾਨ ਨਹੀਂ ਮਨਾ ਸਕਦਾ। ਇਹ ਮੇਰੇ ਕੰਨ ਪੁੱਟ ਕੇ ਕਿਸੇ ਨੇ ਨਹੀਂ ਆਖਿਆ ਕਿ ਗੋਬਿੰਦ ਤੂੰ ਜਾ ਕੇ ਮੈਦਾਨ 'ਚ ਜਾ ਕੇ ਲੜ ਕੇ ਆ। ਇਹ ਮੈਂ ਫੈਸਲਾ ਆਪ ਵੀ ਪ੍ਰਵਾਨ ਕੀਤਾ ਹੈ। ਇਹਨਾਂ ਸਾਰਿਆਂ ਨੇ, ਸੀਨੀਅਰ ਲੀਡਰਸ ਨੇ, ਇਹਨਾਂ ਨੇ ਮੇਰੇ ਤੇ ਭਰੋਸਾ ਕੀਤਾ ਤੇ ਮੈਂ ਇਹਨਾਂ ਦੀਆਂ ਬੇਨਤੀਆਂ ਕੀਤੀਆਂ ਕਿ ਮੈਨੂੰ ਆ ਮੌਕਾ ਜ਼ਰੂਰ ਦਿੱਤਾ ਜਾਵੇ। ਸੋ ਕੱਲ੍ਹ ਜੇ ਮਾਲਕ ਸਾਡੇ ਤੋਂ ਸੇਵਾ ਲੈਂਦੇ ਆ, ਤੇ ਫਿਰ ਅਸੀਂ ਤੁਹਾਨੂੰ ਇਹ ਅਹਿਸਾਨ ਨਹੀਂ ਗਿਣਾ ਸਕਦੇ ਕਿ ਅਸੀਂ ਤੁਹਾਡੇ ਲਈ ਆਹ ਵੀ ਕੀਤਾ ਹੈ, ਆਹ ਵੀ ਕੀਤਾ ਹੈ, ਆਹ ਵੀ ਕਰ ਰਹੇ ਹਾਂ। ਇਹ ਸਾਡੀ ਜ਼ਿੰਮੇਵਾਰੀ, ਸਾਡੀ ਨੈਤਿਕ ਰਿਸਪੌਂਸਿਬਿਲਿਟੀ, ਜ਼ਿੰਮੇਵਾਰੀ ਬਣਦੀ ਹੈ ਤੇ ਬਗੈਰ ਕੋਈ ਅਹਿਸਾਨ ਮਨਾਏ ਕਿ ਭਾਈ ਤੁਹਾਨੂੰ ਥਾਣੇ 'ਚ ਤੁਹਾਡੀ ਹਮਾਇਤ ਕਰਤੀ, ਹੁਣ ਤੁਸੀਂ ਸਾਡੇ ਨਾਲ ਬੰਨੇ ਹੋਏ ਹੋ, ਤੁਸੀਂ ਸਾਡੇ ਨਾਲ ਡਟ ਕੇ ਜੁੜੇ ਰਹੋ। ਇਹੋ ਜਿਹਾ ਮਾਹੌਲ ਅਸੀਂ ਕਦੀ ਤੁਹਾਡੇ ਨਾਲ ਇਹੋ ਜਿਹੇ ਰਿਸ਼ਤੇ ਲੈਣ ਦੇਣ ਦੇ ਨਹੀਂ ਅਜਮਾਵਾਂਗੇ। ਜਿਹੜਾ ਮੁੱਖ ਏਜੰਡਾ ਹੈ ਸਾਡਾ, ਕਿਉਂਕਿ ਇਹ ਸਾਰੇ ਕੰਮ ਮੈਂ ਤੁਹਾਨੂੰ ਦੱਸੇ ਹੈ, ਇਹ ਸਾਡੀ ਜ਼ਿੰਮੇਵਾਰੀ ਹੈ। ਮੁੱਖ ਏਜੰਡਾ ਸਾਡੀ ਨਵੀਂ ਪੀੜ੍ਹੀ ਹੈ, ਸਾਡੀ ਨਵੀਂ ਫਸਲ ਹੈ, ਜਿਹੜੇ ਬੱਚੇ ਨੇ ਸਾਡੇ, ਉਹਦੇ 'ਚ ਸਾਡੇ ਮਤਲਬ ਸਾਰਿਆਂ ਦੇ ਜਾਤ ਪਾਤ ਤੋਂ ਉੱਪਰ ਉੱਠ ਕੇ, ਵਰਗਾਂ ਤੋਂ ਉੱਪਰ ਉੱਠ ਕੇ, ਧਰਮਾਂ ਤੋਂ ਉੱਪਰ ਉੱਠ ਕੇ ਅੱਜ ਸਾਡੀ ਨਸਲ ਕੁਸ਼ੀ ਹੋ ਰਹੀ ਹੈ। ਅੱਜ ਸਾਡੇ ਘਰਾਂ 'ਚ ਚਿੱਟਾ ਵੜ ਗਿਆ। ਹਰੇਕ ਦਾ ਨੌਜਵਾਨ ਪੁੱਤ ਕਿਤੇ ਨਾ ਕਿਤੇ ਨਸ਼ਿਆਂ ਨਾਲ ਪ੍ਰਭਾਵਿਤ ਹੈ।